ਇਹ ਹੁਣੇ ਇਹਨੇ ਲਿਆਂਦੀ ਜੀ, ਅੱਧਾ ਘੰਟਾ ਹੋਇਆ।
ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ।
ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ ਹੈ।
ਸਾਰੀ ਓਰੀਜਨਲ ਗੱਡੀ ਹੈ ਜੀ।
ਇਹ ਸਾਰੇ ਓਰੀਜਨਲ ਹੈ ਜੀ?
ਸਾਰੀ ਓਰੀਜਨਲ।
ਮਿੱਤਰੋ, ਇਹ ਹੈਗੀ ਆਟੋਮੈਟਿਕ ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ।
ਆ ਜਾ ਧਰਮੇ ਕਰਾਂ ਨੇੜੇ ਹੋ ਕੇ ਦਿਖਾ ਗੱਡੀ।
ਇਹ ਵੀ ਬੰਪਰ ਟੂ ਬੰਪਰ ਓਰੀਜਨਲ ਆ ਜੀ।
ਇਹ ਵੀ ਓਰੀਜਨਲ ਹੈ ਜੀ। ਬਾਹਲੇ ਸੱਜਣ ਮੰਗਦੇ ਹੁੰਦੇ ਵੀ ਕਾਲੇ ਰੰਗ ਦੀ ਫੋਰਚੂਨਰ ਬਹੁਤ ਘੱਟ ਮਿਲਦੀ ਹੁੰਦੀ ਹੈ। ਚੌਦਾਂ ਮਾਡਲ ਭਾਜੀ?
ਆਟੋ।
ਆਟੋਮੈਟਿਕ ਹੈ।
ਹਾਂਜੀ, ਵੀਹ ਇੰਚੀ ਲਾਈਟ ਟਾਇਰ ਲੱਗੇ ਇਹਨੂੰ।
ਧਰਮੇ ਲੈ ਦਿਖਾ ਕਰਾਂ, ਵੀਹ ਇੰਚੀ ਲਾਈਟ ਟਾਇਰ। ਦਸ ਬੰਦੇ ਪੰਦਰਾਂ ਬੰਦਿਆਂ ਨੂੰ ਜੇ ਵੀਡੀਓ ਸ਼ੇਅਰ ਕਰੋਗੇ, ਦਸ ਹਜ਼ਾਰ ਸੌਦੇ ਤੋਂ ਬਾਅਦ ਡਿਸਕਾਊਂਟ ਕਰਨਾ।
ਹਾਂਜੀ।
ਅੱਛਾ, ਨੰਬਰ ਵੀ ਘੈਂਟ ਆ, ਪੀਬੀ ਪੈਂਹਠ ਨੰਬਰ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਕੰਡੀਸ਼ਨ ਦੀ ਵੀ ਓਰੀਜਨਲ ਹੈ ਜੀ?
ਵਧੀਆ ਗੱਡੀ ਹੈ ਜੀ।
ਅਲਾਈ ਟਾਇਰ ਵੀ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ ਨਹੀਂ?
ਹਾਂਜੀ ਹਾਂਜੀ, ਨਵੇਂ ਲਾਈਟ ਟਾਇਰ ਨਵੇਂ।
ਉਦਾਂ ਵੀ ਨਵੇਂ ਨੇ ਤੇ ਹੈਗੇ ਵੀ ਸੋਹਣੇ ਆ।
ਹਾਂਜੀ।
ਇਹ ਟੌਪ ਟੌਪ ਚ ਆ ਜਾਂਦੀ?
ਟੌਪ ਤੋਂ ਇੱਕ ਥੱਲੇ ਆ ਜੀ।
ਟੌਪ ਸਭ ਚੱਲਟਰਾ ਮੇਲ ਆ ਜਾਂਦੀ ਹੈ ਗੱਡੀ।
ਹਾਂਜੀ ਹਾਂਜੀ, ਹੈਗੀ ਰੇਟ ਬਹੁਤ ਰੇਟ ਨਾਲ ਦੇ ਦੇਣੀ ਜੀ ਆਪਾਂ। ਚੌਦਾਂ ਬਟਾ ਪੰਦਰਾਂ ਜੀ।
ਹਾਂਜੀ।
ਇਹ ਜੀ ਫੋਰ ਆ ਜੀ, ਸੈਕੰਡ ਓਨਰ ਆ, ਨਵੇਂ ਟਾਇਰ ਆ, ਬੰਪਰ ਛੱਡ ਕੇ ਸਾਰੀ ਓਰੀਜਨਲ ਆ।
ਹੂੰ ਟਾਇਰ ਅਲਾਈ ਵੀ ਜਮੀ ਨਵੇਂ ਨੇ। ਐ ਮਿੱਤਰੋ, ਨੰਬਰ ਫਟਾਫਟ ਨੋਟ ਕਰ ਲਓ, ਅਠਾਨਵੇਂ ਸੱਤ ਦੋ ਦੋ ਇੱਕ ਛੇ ਛੇ ਚਾਰ ਤਿੰਨ, ਕਿਉਂਕਿ ਅੱਜ ਨਾ ਆਪਾਂ ਐਮਐਸ ਮੋਟਰਜ਼ ਤੇ ਪਹੁੰਚ ਕੇ ਦੁਬਾਰੇ ਬੜੇ ਪਿੰਡ ਦੇ ਵਿੱਚ ਤਜਿੰਦਰ ਭਾਜੀ ਕੋਲ ਅੱਜ ਗੱਡੀਆਂ ਬਾਹਲੀਆਂ ਲਿਆਂਦੀਆਂ ਦੁਬਾਰੇ। ਪਹਿਲਾਂ ਆਪਾਂ ਸਵਾਗਤ ਕਰ ਲਈ। ਭਾਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਬਹੁਤ ਵਧੀਆ ਜੀ।
ਅੱਜ ਠੰਡ ਬਾਹਲੀ ਹੈ, ਠੰਡ ਤੋਂ ਬਚਣ ਲਈ ਤੁਸੀਂ ਤੋਹਫੇ ਲਿਆਂਦੇ?
ਹਾਂਜੀ, ਠੰਡ ਹਾਂਜੀ ਬਹੁਤ। ਬਿਲਕੁਲ, ਦੋ ਤਿੰਨ ਨਵਾਂ ਹੀ ਸਮਾਨ ਲਿਆਂਦਾ ਜੀ ਸਾਰਾ, ਪੁਰਾਣਾ ਖਤਮ ਆ ਜੀ।
ਸਾਰੇ ਹੀ ਨਵਾਂ ਲਿਆਂਦਾ। ਬਈ ਜਿਹੜੀ ਆਖਰੀ ਸਤਾਹਠ ਪਚਵੰਜਾ,
ਇਹ ਹੁਣੇ ਇਹਨੇ ਲਿਆਂਦੀ ਜੀ, ਅੱਧਾ ਘੰਟਾ ਹੋਇਆ।
ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ।
ਦੋ ਹਜ਼ਾਰ ਤੇਰਾਂ ਮਾਡਲ, ਮੈਨੂਅਲ ਹੈ।
ਸਾਰੀ ਓਰੀਜਨਲ ਗੱਡੀ ਹੈ ਜੀ।
ਇਹ ਸਾਰੇ ਓਰੀਜਨਲ ਹੈ ਜੀ?
ਸਾਰੀ ਓਰੀਜਨਲ।
ਬੰਪਰਾਂ ਨੂੰ ਛੱਡ ਕੇ?
ਹਾਂਜੀ, ਬੰਪਰ ਸਾਰੇ ਛੱਡ ਕੇ ਸਾਰੀ ਓਰੀਜਨਲ ਬਾਡੀ ਦੀ।
ਲੈ ਸਾਰੀ ਗੱਡੀ ਓਰੀਜਨਲ ਹੈ।
ਦੋਨੇ ਹੀ ਚਾਬੀਆਂ।
ਅੱਛਾ ਜੀ, ਵਿੱਚੋਂ ਵੀ ਚੈੱਕ ਕਰਵਾ ਦੇ ਕਰਾਂ ਗੱਡੀ।
ਹਾਂਜੀ।
ਭਾਜੀ, ਨੰਬਰ ਗੱਡੀ ਦਾ ਹੈਗਾ ਲੁਧਿਆਣੇ ਦਾ?
ਲ- ਜਲੰਧਰ ਦਾ ਜੀ, ਲੋਕਲ।
ਅੱਛਾ, ਜ਼ੀਰੋ ਅੱਠ ਜਲੰਧਰ ਦਾ ਨੰਬਰ ਹੈ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ?
ਓਰੀਜਨਲ ਨੰਬਰ ਆ, ਕੱਟ ਕੇ ਨਹੀਂ ਹੈਗਾ ਨਾਲੇ।
ਅੱਛਾ, ਪੱਕੇ ਨੰਬਰ ਦੀ ਗੱਡੀ ਹੈ।
ਪੱਕੇ ਨੰਬਰ ਦੀ ਹੈ।
ਓਕੇ, ਧਰਮੇ ਲਾਏ ਵੀ ਕੰਪਨੀ ਦੇ ਨਾਲ ਹੈ ਤੇ ਪਿੱਛੋਂ ਵੀ ਗੱਡੀ ਦੀ ਕੰਡੀਸ਼ਨ ਦਿਖਾ।
ਹਾਂਜੀ। ਯੋਕੋਹਾਮਾ ਦੇ ਟਾਇਰ ਆ ਜੀ।
ਯੋਕੋਹਾਮਾ ਦੇ ਚਾਰੇ ਟਾਇਰ ਨੇ ਜੀ ਗੱਡੀ ਦੇ।
ਹਾਂਜੀ।
ਤੇ ਭਾਜੀ, ਕੀ ਡਿਮਾਂਡ ਰਹੂ ਗੱਡੀ ਦੀ ਇਹ?
ਇਹ ਆਪਾਂ ਦੇ ਦੇਣੀ ਜੀ ਸਾਢੇ ਨੌ ਲੱਖ ਰੁਪਈਆ ਮੰਗਦੇ, ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਸਾਢੇ ਨੌ ਲੱਖ ਰੁਪਿਆ। ਤੇ ਜਿਹੜੀ ਇਧਰਲੇ ਪਾਸੇ ਆਲਟੋ ਖੜੀ ਹੈ?
ਹਾਂਜੀ। ਇਹ ਦੋ ਹਜ਼ਾਰ ਦਸ, ਇਹ ਤੁਸੀਂ ਪਿਛਲੀ ਵਾਰੀ ਪਾਈ ਸੀ, ਇਹ ਤਾਂ ਮੰਗਵੀਂ ਕੋਈ ਲੈ ਗਿਆ ਸੀ।
ਹਾਂ, ਅੱਛਾ ਜੀ,
ਹਾਂ, ਅੱਜ ਕੱਲ੍ਹ ਹੀ ਖੜੀ ਕਰਕੇ ਗਿਆ।
ਕੱਲ੍ਹ ਹੀ ਦੁਬਾਰਾ ਖੜਾ ਕੇ ਗਏ ਨੇ।
ਇੱਕ ਪੈਂਤੀ ਤੀਹ ਤੱਕ ਪਾਸ ਆ ਜੀ।
ਇੱਕ ਲੱਖ ਤੀਹ ਤੱਕ ਪਾਸ, ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਜਿਹੜੀ ਇਧਰਲੇ ਪਾਸੇ ਫੋਰਚੂਨਰ ਖੜੀ ਆ ਆਹ?
ਇਹ ਤੇਰਾਂ ਆਟੋ ਆ ਜੀ।
ਲੈ ਮਿੱਤਰੋ, ਇਹ ਹੈਗੀ ਆਟੋਮੈਟਿਕ ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ।
ਆ ਜਾ ਧਰਮੇ ਕਰਾਂ ਨੇੜੇ ਹੋ ਕੇ ਦਿਖਾ ਗੱਡੀ।
ਇਹ ਵੀ ਬੰਪਰ ਟੂ ਬੰਪਰ ਓਰੀਜਨਲ ਆ ਜੀ।
ਇਹ ਵੀ ਓਰੀਜਨਲ ਹੈ ਜੀ?
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ ਇਹਦੀ?
ਕੰਡੈਸ਼ ਟਾਇਰ ਸਹੀ ਹੈ ਨਾ, ਮਤਲਬ ਵਧੀਆ ਹੈ ਟਾਇਰ।
ਓਕੇ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ।
ਹਾਂਜੀ।
ਭਾਜੀ, ਕਲਰ ਪੇਂਟ ਦੀ ਸਾਰੀ ਓਰੀਜਨਲ ਹੀ ਹੈ ਇਹ?
ਓਰੀਜਨਲ, ਫੁੱਲ ਇੰਸ਼ੋਰੈਂਸ ਹੈ ਜੀ।
ਅੱਛਾ, ਫੁੱਲ ਇੰਸ਼ੋਰੈਂਸ ਗੱਡੀ ਹੈ।
ਹੂੰ।
ਤੇ ਜੇ ਇਹਦੀ ਗੱਲ ਕਰੀਏ, ਇਹਦੀ ਆਪਾਂ ਕੀ ਡਿਮਾਂਡ ਰੱਖਦੀ?
ਇਹ ਆਪਾਂ ਨੌ ਲੱਖ ਦੀ ਦੇ ਦੇਣੀ।
ਨੌ ਲੱਖ ਦੀ।
ਹਾਂਜੀ।
ਤੇ ਲੈ ਮਿੱਤਰੋ, ਨੌ ਲੱਖ ਦੀ ਇਹ ਗੱਡੀ ਬਣੂ। ਹੁਣ ਨਾ ਬਾਰੀ ਆ ਗਈ ਦੁਬਾਰੇ ਐਕਸਯੂਵੀ ਗੱਡੀਆਂ ਦੀ। ਪਿਛਲੀ ਵੀਡੀਓ ਦੇ ਵਿੱਚ ਵੀ ਕਾਫੀ ਦਿਖਾਈਆਂ ਸੀ। ਭਾਜੀ, ਜਿਹੜੀ ਕਰਨਲ ਦੀ ਗੱਡੀ ਦਿਖਾਈ ਸੀ, ਜਦੀ ਸੇਲ ਹੋ ਗਈ ਸੀ।
ਉਹ ਫਿਰ ਸੇਲ ਹੋ ਗਈ ਜੀ ਅਗਲੇ ਦਿਨ, ਅਗਲੇ ਦਿਨ ਹੀ ਹੋ ਗਈ ਸੀ।
ਇੱਕ ਆਹ ਜਿਹੜੀ ਗੱਡੀ ਖੜੀ ਜਮਦੂਤ ਵਿੱਚ,
ਇਹ ਦੋ ਹਜ਼ਾਰ ਚੌਦਾਂ ਹੈ ਜੀ, ਆਟੋ।
ਬਾਹਲੇ ਸੱਜਣ ਮੰਗਦੇ ਹੁੰਦੇ ਵੀ ਕਾਲੇ ਰੰਗ ਦੀ ਫੋਰਚੂਨਰ ਬਹੁਤ ਘੱਟ ਮਿਲਦੀ ਹੁੰਦੀ ਹੈ। ਚੌਦਾਂ ਮਾਡਲ ਭਾਜੀ?
ਆਟੋ।
ਆਟੋਮੈਟਿਕ ਹੈ।
ਹਾਂਜੀ, ਵੀਹ ਇੰਚੀ ਲਾਈਟ ਟਾਇਰ ਲੱਗੇ ਇਹਨੂੰ।
ਧਰਮੇ ਲੈ ਦਿਖਾ ਕਰਾਂ, ਵੀਹ ਇੰਚੀ ਲਾਈਟ ਟਾਇਰ।
ਹਾਂਜੀ।
ਕੰਡੀਸ਼ਨ ਦੀ ਭਾਜੀ ਇਹ ਵੀ ਓਰੀਜਨਲ ਹੈ ਸਾਰੀ?
ਓਰੀਜਨਲ, ਵਧੀਆ ਗੱਡੀ ਜੀ।
ਧਰਮੇ ਕਰਵਾ ਚੈੱਕ ਓਏ। ਨੰਬਰ ਵੀ ਬੜਾ ਘੈਂਟ ਆ, ਨੰਬਰ ਹੈਗਾ ਵੀ ਜਲੰਧਰ ਦਾ ਤੇ ਉਦਾਂ ਵੀ ਨੰਬਰ ਦੀ ਬਹੁਤ ਘੈਂਟ ਗੱਡੀ ਹੈ। ਭਾਈ ਜੀ, ਇਹਦੀ ਗੱਲ ਕਰੀਏ ਜੀ?
ਇਹ ਸਾਢੇ ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ।
ਕਿੰਨੇ ਕੁ ਦੀ ਛੱਡ ਦਾਂਗੇ ਆਪਾਂ ਇਹ?
ਬਸ ਇੰਨੇ ਦੀ ਹੈ ਜੀ ਇਹ ਤਾਂ, ਮੈਂ- ਆਪਾਂ ਰੇਟ ਹੀ ਤੁਹਾਨੂੰ ਬਿਲਕੁਲ ਜਾਇਜ਼।
ਓਕੇ, ਹੁਣ ਜਿਹੜੇ ਸੱਜਣ ਵੀਡੀਓ ਸ਼ੇਅਰ ਕਰਕੇ ਆਉਣਗੇ
ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਉਹ ਲਈ ਦਸ ਹਜ਼ਾਰ ਵੱਖਰਾ ਹੈ ਜੀ।
ਸੌਦਾ ਹੋਣ ਤੋਂ ਬਾਅਦ?
ਹਾਂ, ਉਹ ਜਿਹੜਾ ਮਰਜ਼ੀ ਸੌਦਾ ਹੋ ਜਾਵੇ, ਮੈਨੂੰ ਦਸ ਬੰਦਿਆਂ ਦੀ ਵੀਡੀਓ ਸ਼ੇਅਰ ਕੀਤੀ ਦਿਖਾ ਦੇਣ, ਦਸ ਹਜ਼ਾਰ ਲੈਸ।
ਹਾਂ ਹਾਂਜੀ ਚੱਕੋ ਮਿੱਤਰੋ, ਇਹ ਦਸ ਬੰਦੇ ਪੰਦਰਾਂ ਬੰਦਿਆਂ ਨੂੰ ਜੇ ਵੀਡੀਓ ਸ਼ੇਅਰ ਕਰੋਗੇ, ਦਸ ਹਜ਼ਾਰ ਸੌਦੇ ਤੋਂ ਬਾਅਦ ਡਿਸਕਾਊਂਟ ਕਰਨਾ।
ਹਾਂਜੀ।
ਜਿਹੜੀ ਆ ਖੜੀ ਹੈ ਜੀ, ਆ ਵੀ ਦੱਸ ਦਈਏ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ।
ਇਹ ਡਾਕਟਰ ਦੀ ਕਾਰ ਹੈ ਜੀ।
ਅੱਛਾ, ਨੰਬਰ ਵੀ ਘੈਂਟ ਆ, ਪੀ ਬੀ ਪੈਂਹਠ ਨੰਬਰ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਕੰਡੀਸ਼ਨ ਦੀ ਵੀ ਓਰੀਜਨਲ ਹੈ ਜੀ?
ਵਧੀਆ ਗੱਡੀ ਹੈ ਜੀ।
ਅਲਾਈ ਟਾਇਰ ਵੀ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ। ਨਹੀਂ, ਉਦਾਂ ਵੀ ਨਵੇਂ ਨੇ ਤੇ ਹੈਗੇ ਵੀ ਸੋਹਣੇ ਆ।
ਹਾਂਜੀ ਹਾਂਜੀ, ਨਵੇਂ ਨਾਲੇ ਟਾਇਰ ਨਵੇਂ। ਹਾਂਜੀ।
ਸਰ ਮੈਂ ਵਿੱਚੋਂ ਵੀ ਦਿਖਾਓ ਇੱਕ ਆਪਾਂ ਇਹਦੇ ਨਾਲ ਦੀ ਗੱਡੀ।
ਇਹ ਡਬਲਯੂ ਸਿਕਸ ਹੈ ਜੀ।
ਅੱਛਾ,
ਹਾਂਜੀ।
ਇਹ ਟੌਪ ਟੌਪ 'ਚ ਆ ਜਾਂਦੀ?
ਟੌਪ ਤੋਂ ਇੱਕ ਥੱਲੇ ਹੈ ਜੀ।
ਟੌਪ ਸਭ ਚੱਲਟਰਾ ਮੇਲ ਆ ਜਾਂਦੀ ਹੈ ਗੱਡੀ।
ਹਾਂਜੀ ਹਾਂਜੀ। ਹੈਗੀ ਰੇਟ ਬਹੁਤ ਰੇਟ ਨਾਲ ਦੇ ਦੇਣੀ ਜੀ ਆਪਾਂ ਇਹ।
ਦੁਬਾਰੇ ਦੱਸੋ ਫਿਰ।
ਛੇ ਲੱਖ ਰੁਪਏ ਦੀ।
ਛੇ ਲੱਖ ਦੀ, ਮਾਡਲ ਕਿੰਨਾ?
ਹਾਂਜੀ, ਦੋ ਹਜ਼ਾਰ ਸਤਾਰਾਂ। ਪਹਿਲਾਂ ਆਪਾਂ ਕਰਨ ਵਾਲੀ ਸਾਢੇ ਸੱਤ ਦੀ ਵੇਚੀ ਹੈ ਜੀ, ਉਹ ਵੀ ਸਤਾਰਾਂ ਸੀਗੀ।
ਸਤਾਰਾਂ। ਹਾਂ, ਉਹ ਵੀ ਉਹ ਵੀ ਉਹ ਵੀ ਸਤਾਰਾਂ ਦੀ।
ਹਾਂਜੀ ਹਾਂਜੀ।
ਇਹ ਆਪਾਂ ਦਵਾਂਗੇ ਛੇ ਲੱਖ ਦੀ। ਚੱਲ ਚੱਲ ਵੀ ਦੀ ਪੂਰੀ ਘੈਂਟ ਹੈ ਜੀ।
ਪੂਰੀ ਵਧੀਆ ਗੱਡੀ ਨੇ, ਚੁਰਾਨਵੇਂ ਹਜ਼ਾਰ ਚੱਲੀ ਹੈ ਜੀ।
ਲੈ ਮਿੱਤਰੋ, ਚੁਰਾਨਵੇਂ ਹਜ਼ਾਰ ਚੱਲੀ ਹੋਈ ਆ, ਛੇ ਲੱਖ ਦੀ ਗੱਡੀ ਬਣੂ।
ਹਾਂਜੀ।
ਭਾਜੀ, ਜਿਹੜੀ ਇੱਧਰਲੇ ਪਾਸੇ ਆ ਖੜੀ ਐਕਸ ਯੂ ਵੀ?
ਇਹ ਦੋ ਹਜ਼ਾਰ ਚੌਦਾਂ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ, ਨੰਬਰ ਤਿਹੱਤਰ ਪਝੱਤਰ ਗੱਡੀ ਦਾ ਹੈ।
ਹਾਂਜੀ। ਹਾਂਜੀ ਹਾਂਜੀ।
ਕੰਡੀਸ਼ਨ ਦੀ ਵੀ ਓਰੀਜਨਲ ਹੈ ਜੀ?
ਵਧੀਆ ਗੱਡੀ ਜੀ, ਵਧੀਆ।
ਅਲਾਈ ਟਾਇਰ ਇਹਨੂੰ ਵੀ ਸੋਹਣੇ ਲੱਗੇ ਹੋਏ ਆ ਹਨਾ, ਨਵੇਂ।
ਹਾਂਜੀ, ਰਾਈਟ ਟਾਇਰ ਨਵੇਂ ਬਿਲਕੁਲ।
ਤੇ ਜੇ ਇਹਦੀ ਗੱਲ ਕਰੀਏ ਜੀ, ਕੀ ਡਿਮਾਂਡ ਹੈ?
ਇਹ ਆਪਾਂ ਦੇ ਦੇਣੀ ਜੀ ਸਵਾ ਚਾਰ ਲੱਖ ਦੀ।
ਚਾਰ ਲੱਖ ਤੇ ਪੱਚੀ ਹਜ਼ਾਰ ਦੀ, ਚੌਦਾਂ ਮਾਡਲ।
ਹਾਂਜੀ ਹਾਂਜੀ। ਹਾਂਜੀ।
ਤੇ ਜਿਹੜੀ ਇੱਧਰਲੇ ਪਾਸੇ ਇਨੋਵਾ ਖੜੀ ਹੈ ਜੀ?
ਇਹ ਚੌਦਾਂ ਬਟਾ ਪੰਦਰਾਂ ਜੀ।
ਹਾਂਜੀ।
ਇਹ ਜੀ ਫੋਰ ਆ ਜੀ, ਸੈਕੰਡ ਓਨਰ ਆ, ਨਵੇਂ ਟਾਇਰ ਆ, ਬੰਪਰ ਛੱਡ ਕੇ ਸਾਰੀ ਓਰੀਜਨਲ ਆ।
ਹੂੰ ਟਾਇਰ ਅਲਾਈ ਵੀ ਜਮੀ ਨਵੇਂ ਨੇ, ਬੰਪਰ ਨੂੰ ਛੱਡ ਕੇ ਸਾਰੀ ਓਰੀਜਨਲ ਹੈ ਜੀ।
ਹਾਂਜੀ, ਫਿਕਸ ਰੇਟ ਆ ਜੀ ਸਾਢੇ ਪੰਜ ਲੱਖ ਰੁਪਈਆ।
ਪੰਜ ਲੱਖ ਤੇ ਪੰਜਾਹ ਹਜ਼ਾਰ।
ਹਾਂਜੀ, ਉਹ ਦਸ ਹਜ਼ਾਰ ਵੱਖਰਾ ਮਾਣ ਤੁਹਾਡਾ।
ਅੱਛਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ ਹਾਂਜੀ।
ਤੇ ਜਿਹੜੀ ਇੱਧਰਲੇ ਪਾਸੇ ਸਕਾਰਪੀਓ ਖੜੀ ਹੈ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਬਾਰਾਂ ਮਾਡਲ ਭਾਜੀ ਹੈ। ਕੰਡੀਸ਼ਨ ਦੀ ਕਿਵੇਂ ਰਹੂ ਗੱਡੀ ਇਹ?
ਸਾਰੀ ਓਰੀਜਨਲ, ਗਾਰੰਟੀ ਦੇ ਦਿਓ ਜੀ, ਬੰਪਰ ਟੂ ਬੰਪਰ ਓਰੀਜਨਲ ਆ।
ਅੱਛਾ ਜੀ, ਅਲਾਈ ਵੀ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ ਹਨਾ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਇਹਦੀ?
ਟਾਇਰ ਇਹਦੇ ਵਿੱਚ ਚਾਲੀ ਪੰਜਾਹ ਪੈਸੇ ਹੀ ਆ ਜੀ।
ਹੂੰ ਚਾਲੀ ਕੁ ਪੈਸੇ ਟਾਇਰ ਨੇ,
ਹਾਂਜੀ, ਪਰ ਅਲਾਏ ਬਹੁਤ ਵਧੀਆ ਲੱਗੇ ਹੋਏ।
ਅਲਾਈ ਘੈਂਟ ਨੇ।
ਹਾਂਜੀ।
ਤੇ ਜੇ ਗੱਲ ਕਰੀਏ ਇਹਦੀ ਕੀ ਡਿਮਾਂਡ ਰਹੂ?
ਲੈਦਰ ਦੇ ਸੀਟ ਕਵਰ ਆ ਜੀ, ਤੇ ਗੱਡੀ ਉੱਦਾਂ ਵੀ ਬਹੁਤ ਵਧੀਆ, ਲੱਖ ਓਰੀਜਨਲ ਚੱਲੀ ਆ।
ਹਾਂਜੀ। ਅੱਛਾ, ਲੱਖ ਚੱਲੀ ਹੋਈ ਹੈ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਫਿਰ ਇਹ ਗੱਡੀ ਆਪਾਂ?
ਇਹ ਚਾਰ ਪੱਚੀ ਦੀ ਦੇ ਦੇਣੀ।
ਚਾਰ ਲੱਖ ਤੇ ਪੱਚੀ ਹਜ਼ਾਰ।
ਹਾਂਜੀ
ਓਕੇ, ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ। ਇਸ ਟਾਈਮ ਨਾ ਅਸੀਂ ਬੜਾ ਪਿੰਡ ਦੇ ਵਿੱਚ ਖੜੇ ਹਾਂ, ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਖੜੇ ਹਾਂ। ਤੇ ਭਾਜੀ, ਲੋਨ ਆਪਾਂ ਸਾਰੀਆਂ ਗੱਡੀਆਂ ਤੇ ਕਰਵਾਈ ਦੇਵਾਂਗੇ ਹਨਾ?
ਹਾਂਜੀ। ਲੋਨ ਜਿਹਦਾ ਸਿਬਲ ਓਕੇ ਹੋਊ ਜੀ। ਕਈ ਬੰਦੇ ਬਹੁਤ ਆ ਕੇ ਸਿਰ ਖਾਂਦੇ ਜੀ, ਸਿਬਲ ਹੁੰਦਾ ਨਹੀਂ ਉਹਨਾਂ ਦਾ ਵਧੀਆ ਵੇ, ਬਿਆਨਾ ਚਾਰ ਪੰਜ ਹਜ਼ਾਰ ਦੇ ਜਾਣਗੇ, ਇਦਾਂ ਨਾ ਕਰਨ ਕੋਈ ਵੀ।
ਹਾਂਜੀ ਹਾਂ, ਨਾਲੇ ਗੱਡੀ ਰੁਕ ਜਾਂਦੀ ਹੈ, ਦਿੱਕਤ ਪੈਂਦੀ ਹੈ ਫਿਰ ਉਹ ਕੰਮ 'ਚ ਨਾ।
ਹਾਂਜੀ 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 ਹਾਂਜੀ।
ਤੇ ਭਾਜੀ, ਇਹ ਲੋਕੇਸ਼ਨ ਦੱਸਿਓ, ਆਪਾਂ ਕਿੱਥੇ ਖੜੇ ਹਾਂ ਇਸ ਟਾਈਮ?
ਲੋਕੇਸ਼ਨ ਭਾਜੀ ਗੁਰਾਇਆ ਫਿਲੌਰ ਦੇ ਨਾਲ ਗੁਰਾਇਆ, ਇਧਰੋਂ ਜਲੰਧਰੋਂ ਆਉਂਦੇ ਫਗਵਾੜੇ ਦੇ ਨਾਲ।
ਹਾਂਜੀ ਜੀ, ਇਹ ਆਪਣਾ ਹੀ ਮਤਲਬ ਸ਼ੋਰੂਮ ਕਿੱਥੇ ਜਾਂਦਾ?
ਹਾਂਜੀ। ਬੜਾ ਪਿੰਡ ਆ ਜੀ, ਬੜਾ ਪਿੰਡ, ਬੜਾ ਪਿੰਡ ਗੁਰਾਇਆ ਦੇ ਨਾਲ ਬਿਲਕੁਲ।
ਬੜਾ ਪਿੰਡ ਦੇ ਵਿੱਚ ਗ੍ਰਾਂ ਦੇ ਨਾਲ।
ਹਾਂਜੀ, H D F C bank ਦੇ ਨਾਲ ਬਿਲਕੁਲ।
ਇਹ H D F C bank ਨੇੜੇ ਆਪਣੇ। ਤੇ ਲੈ ਮਿੱਤਰੋ, ਬਾਕੀ ਨੰਬਰ ਸਕਰੀਨ ਤੇ ਚਲਾਤਾ, ਕਰੋ ਸੰਪਰਕ।